ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜੋ ਜਾਣਕਾਰੀ ਦੇਣੀ ਹੈ ਜੀ, ਉਹ ਹੈ ਜੀ ਕੱਟ ਪੀਸਾਂ ਨਾਲ ਸੰਬੰਧਿਤ ਜੀ। ਕੱਟ ਪੀਸ ਜੀ ਜੋ ਅਸੀਂ ਓਪਨ ਕਰਨੇ ਸੀ ਜੀ ਅਠਾਈ ਤਰੀਕ ਨੂੰ ਜੀ, ਬੁੱਧਵਾਰ ਨੂੰ, ਉਹ ਅਸੀਂ ਵੀਰਵਾਰ ਨੂੰ ਓਪਨ ਕਰਾਂਗੇ ਜੀ। ਹਾਂਜੀ, ਉਨੱਤੀ ਅਗਸਤ ਨੂੰ ਓਪਨ ਕੀਤੇ ਜਾਣਗੇ ਜੀ। ਡਿਵਾਈਨ ਸਿਲਕ ਦੇ ਹੋਣਗੇ ਕੱਟ ਪੀਸ ਜੀ। ਰੇਟ ਰਹੂਗਾ ਦੋ ਸੌ ਰੁਪਏ ਮੀਟਰ ਜੀ। ਡਿਵਾਈਨ ਸਿਲਕ ਦੇ ਕੱਟ ਪੀਸ ਹੋਣਗੇ ਜੀ, ਮਸਲੀਨ ਸ਼ਿਮਰ ਦੇ ਕੱਟ ਪੀਸ ਹੋਣਗੇ। ਦੋ ਤਰ੍ਹਾਂ ਦੇ ਕੱਟ ਪੀਸ ਹੋਣਗੇ ਜੋ ਓਪਨ ਕੀਤੇ ਜਾਣਗੇ। ਪਰ ਜੋ ਅਸੀਂ ਕੱਲ੍ਹ ਓਪਨ ਕਰਨੇ ਸੀ, ਉਹ ਮਾਲ ਅਸੀਂ ਪਰਸੋਂ ਓਪਨ ਕਰਾਂਗੇ ਜੀ, because ਜੋ ਮਾਲ ਸੀ ਆਇਆ ਨਹੀਂ ਹੈਗਾ ਜੀ ਸਾਡੇ ਕੋਲ। ਕੰਪਨੀ ਬਾਰਿਸ਼ ਦੀ ਵਜ੍ਹਾ ਕਰਕੇ ਜੀ ਮਾਲ ਡਿਲੇ ਹੋ ਗਿਆ ਅਤੇ ਮਾਲ ਕੱਲ੍ਹ ਆਊਗਾ ਸਾਡੇ ਕੋਲ ਜੀ ਅਤੇ ਅਸੀਂ ਪਰਸੋਂ ਕਰਾਂਗੇ ਓਪਨ ਜੀ। ਸੋ ਕਸਟਮਰ ਜੋ ਆਉਣਾ ਚਾਹੁੰਦੇ ਸੀ ਜੀ ਕੱਟ ਪੀਸ ਲੈਣ ਲਈ, ਪਰਸੋਂ ਵਿਜਿਟ ਕਰਨਾ ਜੀ। ਪਰਸੋਂ ਉਨੱਤੀ ਅਗਸਤ ਨੂੰ ਕੱਟ ਪੀਸ ਕੀਤੇ ਜਾਣਗੇ ਓਪਨ ਜੀ। ਡਿਵਾਈਨ ਸਿਲਕ ਦੇ ਹੋਣਗੇ ਕੱਟ ਪੀਸ ਜੀ, ਦਾਸ ਬ੍ਰਾਂਡ ਦੇ ਹੋਣਗੇ ਕੱਟ ਪੀਸ ਜੀ। ਦਾਸ ਬ੍ਰਾਂਡ ਦੇ ਜ਼ਰੂਰ ਨੋਟਿਸ ਕੀਤਾ ਜਾਵੇ, ਦਾਸ ਬ੍ਰਾਂਡ ਦੇ ਹੋਣਗੇ ਕੱਟ ਪੀਸ। ਦਿਨ ਵੀਰਵਾਰ ਨੂੰ ਓਪਨ ਕੀਤੇ ਜਾਣਗੇ। ਕੱਲ੍ਹ ਤੁਹਾਨੂੰ ਪ੍ਰੋਪਰ ਵੀਡੀਓ ਬਣਾ ਕੇ ਜੋ ਜੋ ਡਿਜ਼ਾਈਨ ਆਇਆ ਤੁਹਾਨੂੰ ਸ਼ੋਅ ਕਰਾਂਗੇ ਵੀਡੀਓ ਦੇ ਵਿੱਚ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅੱਜ ਵਾਲੀ ਨੂੰ, because ਕਈ ਕਸਟਮਰ ਜੋ ਜਿਨ੍ਹਾਂ ਨੂੰ ਅਸੀਂ ਦੱਸਿਆ ਸੀ ਕਿ ਬੁੱਧਵਾਰ ਨੂੰ ਕੱਟ ਪੀਸ ਓਪਨ ਕਰਾਂਗੇ, ਕੱਟ ਪੀਸ ਬੁੱਧਵਾਰ ਨੂੰ ਨਹੀਂ ਓਪਨ ਕੀਤੇ ਜਾਣਗੇ, ਵੀਰਵਾਰ ਨੂੰ ਕੀਤੇ ਜਾਣਗੇ ਕੱਟ ਪੀਸ ਓਪਨ। ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ। ਹਾਂਜੀ, ਅਤੇ ਦਾਸ ਬ੍ਰੈਂਡ ਦੇ ਹੋਣਗੇ ਕੱਟ ਪੀਸ ਜੀ, ਦੋ ਸੌ ਰੁਪਏ ਮੀਟਰ ਰੇਟ ਰਹੂਗਾ। ਇਸ ਦੇ ਵਿੱਚ ਡਿਵਾਈਨ ਸਿਲਕ ਦੇ ਕੱਟ ਪੀਸ ਆਉਣਗੇ ਜੀ ਐਂਡ ਮਸਲੀਨ ਸ਼ਿਮਰ ਦੇ ਕੱਟ ਪੀਸ ਹੋਣਗੇ, ਪਿਓਰ ਕਰੇਪ ਦੇ ਵੀ ਕੱਟ ਪੀਸ ਹੋਣਗੇ ਅਤੇ ਪਿਓਰ ਚਨੂਨ ਦੇ ਵੀ ਕੱਟ ਪੀਸ ਹੋਣਗੇ। ਮਿਕਸ ਪਾਰਸਲ ਆਉਣਾ ਜੀ ਕੱਟ ਪੀਸਾਂ ਦਾ ਜੀ, ਦਾਸ ਬ੍ਰੈਂਡ ਦਾ ਜੀ। ਦੋ ਸੌ ਰੁਪਏ ਮੀਟਰ ਰੇਟ ਰਹੂਗਾ ਜੀ। ਕੱਲ੍ਹ ਅਸੀਂ ਤੁਹਾਨੂੰ ਪ੍ਰੋਪਰ ਵੀਡੀਓ ਪਾ ਦੇਵਾਂਗੇ ਇਹਨਾਂ ਡਿਜ਼ਾਈਨਾਂ ਦੀ। ਹਾਂਜੀ, ਅਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੰਨਾ ਹੀ ਦੱਸਣਾ ਸੀ ਕਿ ਕੱਟ ਪੀਸ ਵੀਰਵਾਰ ਨੂੰ ਓਪਨ ਕੀਤੇ ਜਾਣਗੇ। ਹਾਂਜੀ, ਤੁਹਾਨੂੰ ਕੱਲ੍ਹ ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਨਾਲ ਜੀ। ਜੋ ਕੱਟ ਪੀਸ ਆਉਣਗੇ, ਉਹ ਵੀਡੀਓ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਜੀ ਕੱਲ੍ਹ। ਹਾਂਜੀ, ਧੰਨਵਾਦ ਜੀ।